ਆ ਯਾਰ, ਹੁਣ ਉਹੀ ਸਰਿਆ ਵੀ ਪਾ ਲੱਗਿਆ।
ਨਿਹਾਲ ਸਿੰਘ ਵਾਲੇ ਕਵਾੜੀਆ ਫੜਿਆ। ਆ ਸਾਰਾ ਟਰਾਂਸਫਾਰਮਰ ਦਾ ਸਮਾਨ ਆ ਸਾਰਾ। ਆ ਸਾਰਾ ਟਰਾਂਸਫਾਰਮਰ ਦਾ ਸਮਾਨ ਆ, ਲੋਡ ਕਰੀ ਜਾਂਦਾ ਸੀਗਾ। ਫੜ ਲਿਆ। ਪੱਤੋ ਦੇ ਬੰਦੇ ਸੀ ਚੋਰ, ਉਹਨਾਂ ਨੇ ਦੱਸਿਆ। ਤੇ ਆਹ ਕਬਾੜੀਏ ਦੀ ਦੁਕਾਨ ਹੈ ਆਹ ਬਾਘੇ ਪੁਰਾਣੇ ਰੋਡ ਤੇ ਪੈਰਾਡਾਈਜ਼ ਪੈਲਸ ਦੇ ਸਾਹਮਣੇ ਆ ਥੋੜਾ ਜਿਹਾ। ਸਾਰਾ ਟੋਟਲ ਸਮਾਨ ਭਰਿਆ ਪਿਆ ਅੰਦਰ ਇਹਦਾ, ਕਬਾੜ ਦੇ ਸਮਾਨ ਨਾਲ, ਟਰਾਂਸਫਾਰਮਰ ਦੇ ਸਮਾਨ ਨਾਲ ਸਾਰੀ ਦੁਕਾਨ ਇਹਦੀ ਭਰੀ ਪਈ ਹੈ। ਜ਼ਿਮੀਂਦਾਰ ਭਰਾਵੋ, ਆ ਜਾਓ, ਸਾਰੇ ਪਹੁੰਚੋ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਵਾਉਣਾ। ਆਹ ਵੇਖੋ ਟਰਾਂਸਫਾਰਮ, ਦਿਨ ਪੁਰ ਰਾਤ ਬੁਰਾ ਹਾਲ ਹੋਇਆ ਪਿਆ ਜ਼ਿਮੀਂਦਾਰਾਂ ਦਾ। ਆਹ ਪਏ ਆ ਟਰਾਂਸਫਾਰਮ ਸਾਰੇ ਦੜੇ, ਅੰਦਰ ਵੀ ਦੜੇ ਲਾਏ ਪਏ ਆ। ਆ ਜਾਓ ਸਾਰੇ ਭਰਾ, ਆਹ ਵੇਖ, ਆਹ ਸਾਰਾ ਟਰਾਂਸਫਾਰਮਰ ਹੈ। ਆ ਜਾਓ ਜ਼ਿਮੀਂਦਾਰ ਭਰਾ ਸਾਰੇ।
ਤੁਹਾਡੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਕਿਸ ਸੰਬੰਧ ਦੇ ਵਿੱਚ ਕੀਤੀ ਜਾ ਰਹੀ ਆ, ਉਹਦੇ ਬਾਰੇ ਦਿਓ ਜਾਣਕਾਰੀ।
ਇਹ ਅਸੀਂ ਇੱਕ ਜਿਹੜੇ ਇਸ ਨਿਹਾਲ ਸਿੰਘ ਦੇ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਕਾਬੂ ਕੀਤਾ। ਉਹਨਾਂ ਦੇ ਵਿੱਚ ਜਿਹੜੇ ਨੇ ਚੋਰੀ ਕਰਨ ਵਾਲਿਆਂ ਦੇ ਵਿੱਚ ਦੋ ਜਿਹੜੇ ਦਿਆਲਪੁਰਾ ਭਾਈ ਕਾ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਦੋ ਨੌਜਵਾਨ ਨੇ, ਜਿਨ੍ਹਾਂ 'ਚ ਸਤਵਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਨੇ। ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਤੇ ਇੱਕ ਬੈਟਰਾ ਇਨਵਰਟਰ ਬਰਾਮਦ ਕਰਾਇਆ। ਤੇ ਇਹ ਜਿਹੜਾ ਅੱਗੇ ਮਾਲ ਸੀ ਚੋਰੀ ਦਾ, ਉਹ ਸਮਾਧ ਭਾਈ ਦਾ ਇੱਕ ਅਵਤਾਰ ਸਿੰਘ ਹੈ, ਜਿਹੜਾ ਕਬਾੜ ਦਾ ਕੰਮ ਕਰਦਾ, ਉਹਨਾਂ ਨੂੰ ਵੇਚਦੇ ਸੀ, ਉਹਨਾਂ ਨੂੰ ਇਹ 'ਚ ਨਾਮਜ਼ਦ ਕੀਤਾ। ਇਸ ਤੋਂ ਇਲਾਵਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਸਟਾਰਟਰ, ਮੋਟਰਾਂ ਤੇ ਕੇਬਲਾਂ ਤੇ ਟਰਾਂਸਫਾਰਮਰ ਦਾ ਸਮਾਨ ਜਿਹੜਾ ਉਤਾਰਦੇ ਸੀ, ਉਹ ਦੋ ਜਸਪ੍ਰੀਤ ਸਿੰਘ ਨੇ ਜਿਹੜੇ ਇਹ ਪੱਤੋ ਹੀਰਾ ਸਿੰਘ ਦੇ ਰਹਿਣ ਵਾਲੇ ਆ, ਤੇ ਉਹਨਾਂ ਦੇ ਪਿੰਡ ਦਾ ਹੀ ਜਿਹੜਾ ਇੱਕ ਹਰਦੀਪ ਸਿੰਘ ਕਿਸਾਨ ਸੀ, ਉਹਦੇ ਖੇਤ ਦੇ ਵਿੱਚੋਂ ਉਹਨਾਂ ਨੇ ਸਾਰਾ ਸਮਾਨ ਚੋਰੀ ਕੀਤਾ ਤੇ ਹੋਰ ਖੇਤਾਂ 'ਚ ਵੀ ਸਮਾਨ ਚੋਰੀ ਕੀਤਾ। ਉਹ ਸਾਰਾ ਸਮਾਨ ਜਿਹੜਾ ਟਰਾਂਸਫਾਰਮਰ ਚੋਂ ਕੱਢ ਕੇ ਤੇ ਜਿਹੜਾ ਤਾਂਬਾ, ਲੋਹਾ ਜਾਂ ਇਸ ਤਰ੍ਹਾਂ ਦਾ ਜਿਹੜਾ ਉਹਦਾ ਸਕ੍ਰੈਪ ਹੈ, ਉਹ ਇੱਥੋਂ ਨਿਹਾਲ ਸਿੰਘ ਵਾਲੇ ਦਾ ਇੱਕ ਜਿਹੜਾ ਕਬਾੜ ਦਾ ਕੰਮ ਕਰਦਾ, ਉਹ ਲਲਿਤ ਕੁਮਾਰ ਉਰਫ ਨੰਨੂ, ਉਹਨੂੰ ਬੜੀ ਭਾਰੀ ਮਾਤਰਾ ਦੇ ਵਿੱਚ ਵੇਚਦੇ ਆ, ਜਿਹਨਾਂ ਆਮ ਜਿਹੜਾ ਕਿਸਾਨਾਂ ਦੇ ਵਿੱਚ ਬੜਾ ਇਹਦੀ ਹਾਹਾਕਾਰ ਸੀ। ਤੇ ਇਹਨਾਂ ਨੂੰ ਅਸੀਂ ਕਾਬੂ ਕਰਕੇ ਤੇ ਉਹਦੇ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਦੇ ਵਿੱਚ ਮਾਲ ਜਿਹੜਾ ਬਰਾਮਦ ਕਰਾਇਆ, ਜਿਹਦੇ ਵਿੱਚ ਜਿਹੜਾ ਕੋਈ ਕਰੀਬ 50 ਕਿਲੋ ਦੇ ਨੇੜੇ ਜਿਹੜਾ ਲੋਹਾ ਸਕ੍ਰੈਪ ਹੈ, 10 ਕਿਲੋ ਤਾਂਬਾ, ਇੱਕ ਕਾਰ ਹੈ, ਇੱਕ ਕੈਂਟਰ ਹੈ, ਇੱਕ ਉਹਦਾ ਕੰਪਿਊਟਰ ਕੰਡਾ ਹੈ ਤੇ ਇਸ ਤੋਂ ਇਲਾਵਾ 3-4 ਕੁਇੰਟਲ ਜਿਹੜਾ ਉਹ ਬਾਅਦ ਵਿੱਚ ਹੋਰ ਵੀ ਰਿਕਵਰੀ ਜਿਹੜਾ ਰਿਮਾਂਡ ਦੌਰਾਨ ਹੋਈ ਹੈ। ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ, ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਤੇ ਇਹਨਾਂ ਦੇ ਨਾਲ ਜਿਹੜੇ ਜਿਹੜੇ ਸਾਥੀ ਨੇ, ਜਿਹੜੇ ਇਹਨਾਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੇ, ਜਿਹੜੇ ਸਾਡੇ ਕੋਲ ਫਿਗਰ ਹੋਏ ਨੇ, ਉਹ ਵੀ ਅਸੀਂ ਸਾਰੇ ਰਾਉਂਡ ਅਪ ਕਰਕੇ ਉਹਨਾਂ ਨੂੰ ਇਸ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਤੇ ਉਹਨਾਂ ਤੋਂ ਹੋਰ ਵੀ ਮਾਲ ਜਿਹੜਾ ਬਰਾਮਦ ਹੋਣ ਦੀ ਸਾਨੂੰ ਆਸ ਹੈ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਇਹਨਾਂ ਤੇ?
ਇਹ ਅਜੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਨੂੰ ਅਸੀਂ ਕਿਉਂਕਿ ਕੁਝ ਆਦਮੀ ਜਿਹੜੇ ਬਾਹਰਲੇ ਥਾਣਿਆਂ ਦੇ ਨੇ, ਉਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਕੇ ਫਿਰ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਵੀ ਇਹਨਾਂ ਦੇ ਸਾਬਕਾ ਰਿਕਾਰਡ ਇਹਨਾਂ ਦਾ ਕੀ ਹੈ।
ਟੋਟਲ ਕਿੰਨੇ ਜਣਿਆਂ ਦੀ ਗ੍ਰਿਫਤਾਰੀ ਪਾਈ ਗਈ?
ਟੋਟਲ ਅਸੀਂ ਪੰਜ ਬੰਦੇ ਹੋ ਗਏ ਜੀ, ਤਿੰਨ ਇੱਕ ਮੁਕੱਦਮੇ ਦੇ ਵਿੱਚ ਨੇ, ਦੋ ਇੱਕ ਦੇ ਵਿੱਚ ਨੇ।
ਦੋ ਮੁਕੱਦਮੇ ਦਰਜ ਕੀਤੇ ਗਏ ਵੱਖ-ਵੱਖ?
ਦੋ ਵੱਖ-ਵੱਖ ਮੁਕੱਦਮੇ ਨੇ, ਜਿਸ ਤਰ੍ਹਾਂ ਦਾ ਜੁਰਮ ਸੀ ਉਸ ਤਰ੍ਹਾਂ ਦੀ ਇਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਟਰਾਂਸਫਾਰਮਰ ਚੋਰੀ ਕਰਕੇ ਇੱਕ ਕਬਾੜੀਏ ਨੂੰ ਵੇਚੇ ਜਾ ਰਹੇ ਸੀਗੇ, ਉਹ ਬੰਦੇ, ਉਹ ਕਬਾੜੀਏ ਵੀ ਅਰੈਸਟ ਕੀਤੇ, ਉਹ ਮੁਕੱਦਮੇ?
ਉਹ ਵੀ ਗ੍ਰਿਫਤਾਰ ਹੋ ਕੇ ਜੀ ਉਹਨਾਂ ਦਾ ਮਾਲ ਸਾਰਾ ਬਰਾਮਦ ਹੋ ਗਿਆ ਤੇ ਪ੍ਰੋਪਰ ਉਹਨਾਂ ਦੀ ਕਾਰਵਾਈ ਕਾਨੂੰਨ ਅਨੁਸਾਰ ਕਰ ਦਿੱਤੀ ਗਈ।
ਸਰ, ਲੰਮੇ ਸਮੇਂ ਤੋਂ ਜਿਹੜੇ ਚੋਰ ਗ੍ਰਿਫਤ ਦੇ ਵਿੱਚ ਨਹੀਂ ਆ ਰਹੇ, ਵਾਰ-ਵਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਇਸ ਵਕਤ?
ਪੁਲਿਸ ਵੱਲੋਂ ਮੈਂ ਕਰੀਬ ਪਿਛਲੇ 4 ਮਹੀਨਿਆਂ ਤੋਂ ਮੇਰੀ ਇੱਥੇ ਪੋਸਟਿੰਗ ਹੋਈ ਹੈ ਤੇ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਅਸੀਂ ਚੋਰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਡੱਕੇ ਆ। ਲੁਟੇਰੇ ਜਿਹੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ, ਇਸੇ ਦੇ ਲੜੀ ਦੇ ਵਿੱਚ ਹੀ ਜਿਹੜਾ ਮੋਟਰਾਂ ਦੇ ਉੱਤੇ ਜਾ ਕੇ ਨੁਕਸਾਨ ਕਰਦੇ ਆ, ਜ਼ਿਮੀਂਦਾਰਾਂ ਦੀਆਂ ਟਰਾਂਸਫਾਰਮਰ ਦੀਆਂ ਜਿਹੜੀਆਂ ਕੋਇਲਾਂ ਕੱਢ ਲਈਆਂ ਤੇ ਜਾਂ ਤਾਰਾਂ ਜਿਹੜੀਆਂ ਤੋੜ ਕੇ ਤੇ ਉਹਨੂੰ ਅੱਗੇ ਕਬਾੜੀਆਂ ਨੂੰ ਵੇਚਦੇ ਆ। ਤੇ ਉਹ ਸਾਰੇ ਕਬਾੜੀਆਂ ਨੂੰ ਅਸੀਂ ਬੁਲਾ ਕੇ, ਜਿਹੜਾ ਇਸ ਇਲਾਕੇ ਦੇ ਸਾਰੇ ਕਬਾੜੀਆਂ ਨੂੰ ਬੁਲਾ ਕੇ ਇੱਕ ਹਦਾਇਤ ਕੀਤੀ ਹੈ ਕਿ ਕੋਈ ਵੀ ਤੁਹਾਨੂੰ ਮਾਲ ਦੇਣ ਵਾਸਤੇ ਆਉਂਦਾ, ਸਕ੍ਰੈਪ ਵੇਚਣ ਆਉਂਦਾ, ਤਾਂ ਉਹਦਾ ਤੁਸੀਂ ਇੱਕ ਰਜਿਸਟਰ ਲਾ ਕੇ ਉਹਦਾ ਰਿਕਾਰਡ ਮੇਨਟੇਨ ਕਰੋਗੇ, ਉਹਦੇ ਵਿੱਚ ਉਹਦਾ ਪ੍ਰੂਫ ਲਾਓਗੇ, ਬਤੌਰ ਆਧਾਰ ਕਾਰਡ ਦੀ ਇੱਕ ਕਾਪੀ ਰੱਖਣੀ ਹੈ ਕਿ ਕਿਹੜਾ ਆਦਮੀ ਕਿੰਨਾ ਮਾਲ ਸਾਨੂੰ ਦੇ ਕੇ ਗਿਆ ਤੇ ਕਿਹੜੀ ਡੇਟ ਨੂੰ ਦੇ ਕੇ ਗਿਆ ਸੀ, ਤਾਂ ਜੋ ਕਿ ਸਾਨੂੰ ਚੈੱਕ ਹੁੰਦਾ ਰਹੇ ਵੀ ਕਿਹੜਾ ਬੰਦਾ ਇਹਨਾਂ ਕੋਲ ਆ ਕੇ ਮਾਲ ਵੇਚਦਾ, ਤੇ ਉਹਨੂੰ ਅਸੀਂ ਸਮੇਂ-ਸਮੇਂ ਸਿਰ ਚੈੱਕ ਵੀ ਕਰਾਂਗੇ।
ਇੱਕ ਜਣਾ ਨਾ ਫੋਟੋ ਟਰੱਕ ਦੇ ਵਿੱਚ ਸਮਾਨ
ਉਹ ਵੀ ਕਰ ਤੋਰ ਲਓ ਸਾਰੇ, ਇੱਧਰ ਲੈ ਜਾਓ। ਜਾਓ ਐਸਐਚਓ ਸਾਹਿਬ। ਆ ਸ਼ਾਟ ਮਾਰ ਲਿਆ ਇਹਨਾਂ ਦਾ।
ਮਾਰ ਲਓ।
ਇੱਕ ਮਿੰਟ ਖੜ ਜਾਓ।
ਲੋ।
ਠੀਕ ਹੈ, ਠੀਕ ਹੈ।